ਯਾਰ, ਇਹ ਸਮਾਜ ਵੀ ਨਾ ਸਮਝਣਾ ਬੜਾ ਔਖਾ ਹੈ ਬੰਦੇ ਨੂੰ। ਹੁੰਦਾ ਇਹਦਾ ਆਪਣਾ ਸਵਾਰਥ ਹੈ, ਪਰ ਉਹਨੂੰ ਨਾਮ ਦਿੰਦਾ ਹੈ ਲੋਕ ਸੇਵਾ ਦਾ, ਧਰਮ ਸੇਵਾ ਦਾ। ਅਸਲ ਵਿੱਚ ਮੈਂ ਜਿੰਨੇ ਵੀ ਧਰਮ ਸੇਵਾ ਕਰਨ ਵਾਲੇ ਲੋਕ ਦੇਖੇ ਆ ਨਾ, ਲਗਭਗ ਆਪਣੇ ਸਵਾਰਥ ਸਿੱਧ ਕਰ ਰਹੇ ਹੁੰਦੇ ਆ। ਬੜਾ ਭੈੜਾ ਸੱਚ ਹੈ, ਕੜਵਾ ਸੱਚ ਹੈ, ਬੋਲਣਾ ਪੈ ਰਿਹਾ। ਤੇ ਨਾਮ ਦਿੱਤਾ ਜਾਂਦਾ ਹੈ, ਅਸੀਂ ਧਰਮ ਦੀ ਸੇਵਾ ਕਰ ਰਹੇ ਹਾਂ, ਸਮਾਜ ਦੀ ਸੇਵਾ ਕਰ ਰਹੇ ਹਾਂ। ਆ ਜਿੰਨੇ ਨੇਤਾ ਹੈ, ਉਹ ਵੀ ਇਹੋ ਹੀ ਕਹਿੰਦੇ ਆ। ਪਰ ਤੁਸੀਂ ਦੱਸਿਓ ਜੀ ਕਿ ਵਾਕਿਆ ਹੀ ਜਿੰਨੇ ਸਮਾਜ ਸੇਵਕ ਨੇ, ਜਿੰਨੇ ਧਰਮ ਸੇਵਕ ਨੇ, ਜਿੰਨੇ ਰਾਜਨੀਤਿਕ ਸੇਵਕ ਨੇ, ਇਹ ਸਾਰੇ ਹੀ ਸੇਵਾ ਕਰ ਰਹੇ ਨੇ ਜਾਂ ਸੇਵਾ ਦੇ ਨਾਂ ਤੇ ਆਪਣੇ ਸਵਾਰਥ ਸਾਧ ਰਹੇ? ਤੁਸੀਂ ਕਿਸੇ ਸਕੂਲ ਕਾਲਜ ਵਿੱਚ ਜਾਓ, ਪੁੱਛੋ, ਉਹ ਵੀ ਕਹਿੰਦੇ ਆ ਸੇਵਾ ਕਰ ਰਹੇ ਆ, ਪਰ ਲੋਕਾਂ ਦੀਆਂ ਜੇਬਾਂ ਤੇ ਡਾਕਾ। ਹਰ ਜਗ੍ਹਾ ਇਹੀ ਕੁਛ ਹੈ। ਇਹ ਬੜਾ ਦੋ ਮੂੰਹਾ ਸਮਾਜ ਹੈ। ਕਿਵੇਂ ਇਸ ਨੂੰ ਸਮਝੀਏ, ਜਰਾ ਤੁਸੀਂ ਸਮਝਾਇਓ ਜੀ।